ਤੇ ਕਿ ਮੈਂ ਇੰਟਰਨੈਸ਼ਨਲ ਪੋਲਿਟਿਕਸ ਬੜਾ ਲੰਮਾ ਸਮਾਂ ਪੜ੍ਹਾਈ ਆ। ਜੋ ਕੁਝ ਹਿੰਦੁਸਤਾਨ ਵਿੱਚ ਅੱਜ ਹੋ ਰਿਹਾ, ਜਿਸ ਕੰਟੈਕਸਟ ਵਿੱਚ ਅਸੀਂ SIR ਨੂੰ ਡਿਸਕਸ ਕਰਨ ਜਾ ਰਹੇ ਹਾਂ, ਮੇਨ ਸਪੀਕਰ ਨੇ ਅਜੇ ਬੋਲਣਾ, ਮੈਂ ਇਹਨੂੰ ਇੱਕ ਡਿਫਰੈਂਟ ਤਰੀਕੇ ਨਾਲ ਵੇਖਦਾ ਸੀ। 2014 ਤੋਂ ਬਾਅਦ BJP ਦੇ ਇਸ ਮੁਲਕ ਵਿੱਚ ਪਾਵਰ ਵਿੱਚ ਆਉਣ ਤੋਂ ਬਾਅਦ ਜਿਹੜੇ ਸਟੇਟ ਦੇ ਡਿਫਰੈਂਟ ਆਰਗਨਸ ਨੇ, ਕਿਵੇਂ ਉਹ ਰੂਲਿੰਗ ਪਾਰਟੀ ਦੀ ਸੇਵਾ ਵਿੱਚ ਹਾਜ਼ਰ ਹੋਏ ਨੇ। ਮੈਂ ਫੇਰ ਪੰਜਾਬੀ ਵਿੱਚ ਗੱਲ ਕਰ ਰਿਹਾ ਸੀ। ਇਲੈਕਸ਼ਨ ਕਮਿਸ਼ਨ ਕੋਈ ਇਕੱਲਾ ਅਦਾਰਾ ਨਹੀਂ ਹੈਗਾ ਜਿਹੜਾ ਇਸ ਮੁਲਕ ਦੀ ਰੂਲਿੰਗ ਕਲਾਸ ਦੀ ਸੇਵਾ ਕਰ ਰਿਹਾ। ਅੱਜ ਅਸੀਂ ਇਹੀ ਡਿਸਕਸ ਕਰ ਰਹੇ ਹਾਂ। ਜ਼ਿਹਨੀ ਤੌਰ ਤੇ ਦੋ ਅਦਾਰਿਆਂ ਦਾ ਜ਼ਿਕਰ ਮੈਂ ਹੋਰ ਜ਼ਰੂਰ ਕਰਾਂਗਾ, ਕਿਉਂਕਿ ਜਦੋਂ ਮੁਲਕ ਦੇ ਅੰਦਰ ਕੋਈ ਬਦਲਵੀਂ ਸੋਚ ਪੈਦਾ ਕਰਨੀ ਹੋਵੇ, ਫਿਰ ਜਿਹੜੇ ਵਿੱਦਿਅਕ ਅਦਾਰੇ ਹਾਇਰ ਐਜੂਕੇਸ਼ਨ ਦੀ ਫਰੀਡਮ ਨੂੰ ਪ੍ਰਮੋਟ ਕਰਦੇ ਨੇ, ਉਹ ਬੜਾ ਅਹਿਮ ਰੋਲ ਪਲੇ ਕਰਦੇ ਨੇ। ਤੁਸੀਂ ਨੋਟ ਕਰੋ, ਇਸ ਮੁਲਕ ਦੇ ਅੰਦਰ ਪਿਛਲੇ ਸਾਲਾਂ ਵਿੱਚ VC ਕੌਣ ਲੱਗੇ? ਕਿਸੇ ਇੰਡੀਵਿਜੂਅਲ ਦੀ ਗੱਲ ਨਹੀਂ ਆਪਾਂ ਕਰ ਰਹੇ, ਆਪਾਂ ਸਿਸਟਮ ਦੀ ਗੱਲ ਕਰ ਰਹੇ ਹਾਂ। ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਜੋ ਨੈਸ਼ਨਲ ਲੈਵਲ ਤੇ ਹਾਇਰ ਐਜੂਕੇਸ਼ਨ ਨੂੰ ਪ੍ਰਮੋਟ ਕਰਦੀ ਸੀ, ਬਿਲਕੁਲ ਖਤਮ ਕਰ ਦਿੱਤੀ। Indian Council of Social Science, ਜਿਹਦੇ ਵਿੱਚ ਸਮੇਂ-ਸਮੇਂ ਸਿਰ ਨੈਸ਼ਨਲ ਫੈਲੋ ਭਰਤੀ ਹੁੰਦੇ ਸੀ, ਗੱਲਾਂ ਕਰਦੇ ਸੀ, ਪੜ੍ਹਾਈ ਲਿਖਾਈ ਬਣੀ, ਉਹ ਖਤਮ ਕਰ ਦਿੱਤਾ। ਸੋ ਬਣਿਆ ਸਿਸਟਮ ਕੀ ਹੈ ਕਿ ਜਾਂ ਤਾਂ ਇਸ ਮੁਲਕ ਵਿੱਚ ਗੱਲ ਉਹ ਵਿਅਕਤੀ ਕਰੇਗਾ ਜਿਹੜਾ ਇਸ ਸੋਚ ਦੇ ਨਾਲ ਖੜਿਆ, ਜਾਂ ਗੱਲ ਨਹੀਂ ਹੋਏਗੀ। ਸੋ ਇਲੈਕਸ਼ਨ ਕਮਿਸ਼ਨ ਜਦੋਂ ਹਿੰਦੁਸਤਾਨ, ਪਹਿਲਾਂ ਦੇਖੋ ਨਾ ਕਿਹੋ ਜਿਹੇ ਵਿਅਕਤੀ ਇਲੈਕਸ਼ਨ ਕਮਿਸ਼ਨ ਦੇ ਮੈਂਬਰ ਲਗਾਏ ਗਏ, ਗੱਲ ਉੱਥੋਂ ਸ਼ੁਰੂ ਹੁੰਦੀ ਹੈ। ਫਿਰ ਉਹ ਵਿਅਕਤੀ ਜਿਹੜੇ ਕਹਿਣ ਲੁੱਕ ਜੀ ਬਾਕੀ ਸੰਸਥਾਵਾਂ ਤੁਹਾਡੀ ਸੇਵਾ ਕਰ ਰਹੀਆਂ ਨੇ, ਅਸੀਂ ਕਿਉਂ ਨਾ ਕਰੀਏ। ਸੋ ਮੈਂ ਜੋ ਕੁਝ ਬਿਹਾਰ ਵਿੱਚ ਹੋ ਰਿਹਾ, ਜਿਹੜੀ ਕਿ ਸ਼ੁਰੂਆਤ ਹੈ, ਜਿਹੜੀ ਕਿ ਬਾਕੀ ਸੂਬਿਆਂ ਵਿੱਚ ਹੋਣ ਜਾ ਰਹੀ ਹੈ, ਮੈਂ ਉਹਨੂੰ ਇਸ ਤਰੀਕੇ ਨਾਲ ਦੇਖਦਾ ਕਿ ਹਿੰਦੁਸਤਾਨ ਦਾ ਸਟੇਟ ਦਾ ਨਵਾਂ ਰੂਪ ਜਿਹੜਾ 2014 ਵਿੱਚ ਸਾਡੇ ਸਾਹਮਣੇ ਆਇਆ ਸੀ। ਵੈਸੇ ਸਾਡੇ ਕੋਲ ਸਮਾਂ ਨਹੀਂ ਹੈਗਾ, ਮੇਰੇ ਕੋਲ ਬੜੀਆਂ ਇਸ ਕਿਸਮ ਦੀਆਂ ਐਗਜ਼ਾਮਪਲਸ ਨੇ। ਜਦੋਂ USSR ਟੁੱਟਿਆ, ਜਿਹੜੇ ਨਵੇਂ ਮੁਲਕ ਹੋਂਦ ਵਿੱਚ ਆਏ, ਜਿਹੜੀ ਉਸ ਮੁਲਕ ਦੀ ਮੈਜੋਰਿਟੀ ਕਮਿਊਨਿਟੀ ਸੀ, ਉਹਨੇ ਆਪਣਾ ਲਿਟਰੇਚਰ ਕੱਢ ਲਿਆਂਦਾ, ਉਹਨੇ ਆਪਣੇ ਹੀਰੋਜ਼ ਕੱਢ ਲਿਆਂਦੇ, ਜਾਣੀ ਕਿ ਜਿਹੜੇ ਉਸ ਵੇਲੇ ਤੱਕ ਦੇ ਹੀਰੋ ਸੀ ਉਹ ਖਤਮ, ਨਵੇਂ ਹੀਰੋ ਪੈਦਾ ਹੋ ਗਏ। ਹਿੰਦੁਸਤਾਨ ਵਿੱਚ ਵੀ ਤਾਂ ਇਹੀ ਕੁਝ ਹੋਇਆ। ਜਿਹੜੇ ਜਿਹੜੇ ਹੀਰੋ ਦੀ ਗੱਲ ਅਸੀਂ 47 ਤੋਂ ਬਾਅਦ ਵਿੱਚ ਕਰਦੇ ਰਹੇ ਹਾਂ, ਉਹ ਪਿੱਛੇ ਚਲੇ ਗਏ, ਜਿਨ੍ਹਾਂ ਦੀ ਅੱਜ ਤੱਕ ਕਦੇ ਗੱਲ, ਰਾਦਰ ਮੈਂ ਇਹ ਕਹਾਂਗਾ, ਜਿਨ੍ਹਾਂ ਨੂੰ ਜਿਹੜੀ ਫਿਰਕਾ ਪ੍ਰਸਤੀ ਵਾਲੀ ਸੋਚ ਨਾਲ ਜੋੜਿਆ ਜਾਂਦਾ ਸੀਗਾ, ਵੱਖਵਾਦੀ ਸੋਚ ਨਾਲ ਜੋੜਿਆ ਜਾਂਦਾ ਸੀਗਾ, ਆਪਣਾ ਸੌੜੀ ਸੋਚ ਨਾਲ ਸ਼ੋਰਿਆ ਜਾਂਦਾ ਸੀ, ਉਹ ਹੀਰੋ ਬਣ ਗਏ। ਜੋ ਜੋ ਲੋਕ ਵੱਡਾ ਯੋਗਦਾਨ ਜਿਹੜੇ ਇਤਿਹਾਸਕਾਰ ਸਾਨੂੰ ਦੱਸਦੇ ਸੀ, ਉਹ ਪਿੱਛੇ ਚਲੇ ਗਏ। ਸੋ ਇਹ ਇੱਕ ਡਿਜ਼ਾਈਨ ਦਾ ਹਿੱਸਾ ਹੈਗਾ। ਉਸ ਡਿਜ਼ਾਈਨ ਵਿੱਚ ਸੋ ਮੈਂ SIR ਨੂੰ ਕਿੱਦਾਂ ਵੇਖਦਾ ਕਿ ਬਿਹਾਰ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿ ਇਹਨਾਂ ਲੋਕਾਂ ਕੋਲ ਡਿਸਾਈਸਿਵ ਵੋਟ ਹੈ, ਉਹ ਇੱਕ ਫਿਰਕੇ ਦੇ ਨੇ ਔਰ ਕੋਈ ਗੱਲ ਛੁਪੀ ਨਹੀਂ ਹੋਏਗੀ। ਜਿਹੜਾ ਜਿਹੜਾ ਜੋਗਿੰਦਰ ਯਾਦਵ ਦਾ ਜ਼ਿਕਰ ਕਰ ਰਹੇ ਸੀ, ਲਗਾਤਾਰ ਜੋਗਿੰਦਰ ਯਾਦਵ ਦੇ ਆਰਟੀਕਲ ਇੰਡੀਅਨ ਐਕਸਪ੍ਰੈਸ ਵਿੱਚ ਛਪੇ ਨੇ। ਜਿਹੜਾ ਡਾਟਾ ਸਾਡੇ ਕੋਲ ਆਇਆ, 65 ਲੱਖ ਦੇ ਕਰੀਬ ਜਿਹੜੀ ਡੀਫਰੈਂਚਾਈਜ਼ ਹੋਣ ਜਾ ਰਹੇ, ਕਿਹੜੇ ਸੈਕਸ਼ਨ ਸੁਭਾਵਿਕ ਤੌਰ ਤੇ ਉਹ ਚੋਂ ਨਿਕਲ ਰਹੇ ਨੇ, ਉਹ ਗੱਲ ਕਲੀਅਰ ਹੋ ਚੁੱਕੀ ਹੈ। ਉਹ ਉਹ ਲੋਕ ਨੇ ਜਿਹੜੇ ਬੀਜੇਪੀ ਨੂੰ ਕਦੇ ਵੋਟ ਨਹੀਂ ਦਿੰਦੇ। ਉਹ ਉਹ ਲੋਕ ਨੇ ਜਿਨ੍ਹਾਂ ਨੇ ਅੱਗੇ ਚੱਲ ਕੇ ਬੀਜੇਪੀ ਤੇ ਬੀਜੇਪੀ ਦੀਆਂ ਅਲਾਈਡ ਪਾਰਟੀਆਂ ਨੂੰ ਫਾਇਦਾ ਦੇਣਾ। ਸੋ ਇਸ ਕਰਕੇ ਮੇਰੀ ਸਬਮਿਸ਼ਨ ਸਿਰਫ ਇੰਨੀ ਹੈਗੀ ਆ ਕਿ SIR ਅਸੀਂ ਇਲੈਕਸ਼ਨ ਕਮਿਸ਼ਨ ਦੇ ਕੰਟੈਕਸਟ ਵਿੱਚ ਗੱਲ ਗੱਲ ਵਿਚਾਰ ਰਹੇ ਹਾਂ। ਅਸੀਂ ਕਿਹੜੀ ਪਾਰਟੀ ਨੂੰ ਫਾਇਦਾ ਹੋ ਸਕਦਾ, ਕਿਹੜੀ ਨੂੰ ਨੁਕਸਾਨ ਹੋ ਸਕਦਾ, ਉਹ ਵਿਚਾਰ ਰਹੇ ਹਾਂ। ਪਰ ਲਾਰਜਰ ਕੁਐਸਚਨ ਹੋਰ ਹੈ ਜੀ। ਲਾਰਜਰ ਕੁਐਸਚਨ ਇਹ ਹੈ ਕਿ ਜਿਹੜਾ ਝੁਕਾਅ ਇਸ ਮੁਲਕ ਵਿੱਚ 2014 ਤੋਂ ਬਾਅਦ ਹਿੰਦੂਆਈਜੇਸ਼ਨ ਵੱਲ ਚੱਲਿਆ, ਹਿੰਦੂ ਸਟੇਟ ਵੱਲ ਚੱਲਿਆ, ਇਹ ਉਹਨਾਂ ਸੈਕਸ਼ਨ ਦੀ ਡੋਮੀਨੈਂਟ ਥਿੰਕਿੰਗ ਦੀ ਇੱਕ ਮੈਨੀਫੈਸਟੇਸ਼ਨ ਹੈ। ਹੋਰ ਬੜੀਆਂ ਨੇ, ਉਹਨਾਂ ਚੋਂ ਇੱਕ ਹੈ। ਸੋ ਇਸ ਤਰ੍ਹਾਂ ਦੇ ਹਮਲੇ ਬਾਕੀ ਸੂਬਿਆਂ ਵਿੱਚ ਵੀ ਹੋਣਗੇ, ਪਰ ਇਹ ਵੀ ਪਲੀਜ਼ ਨੋਟ ਕਰੋ, ਇਹੋ ਜਿਹੇ ਹਮਲੇ ਸਿਰਫ ਤੇ ਸਿਰਫ ਇਲੈਕਸ਼ਨ ਤੇ ਤੱਕ ਸੀਮਿਤ ਨਹੀਂ ਰਹਿਣਗੇ। ਸੀ ਤੁਸੀਂ ਨੋਟ ਕਰੋ, ਪਿਛਲੇ 10 11 ਸਾਲਾਂ ਵਿੱਚ ਰੋਜ਼ ਸਾਨੂੰ ਨਵੀਂ ਚੀਜ਼ ਸੁਣਨ ਨੂੰ ਮਿਲਦੀ ਹੈ। ਹੈ ਜੀ, ਸਿਟੀਜ਼ਨ ਅਮੈਂਡਮੈਂਟ ਐਕਟ ਹੋਵੇ, ਹੈ ਜੀ, ਫਿਰ ਲੰਮਾ ਸਮਾਂ ਗੱਲ ਹੋ ਰਹੀ ਹੈ ਕਿ ਸੈਕੂਲਰ ਸਟੇਟ ਦਾ ਸਾਡਾ ਸੀ। ਮੈਂ ਦੋ ਚਾਰ ਲਾਈਨਾਂ 'ਚ ਗੱਲ, ਜੇ ਇੱਦਾਂ ਸਮਾਂ ਕਰਾਂ, ਜੇ ਮੈਂ ਠੀਕ ਕਹਿ ਸਕਦਾ ਹਾਂ ਸੀ, ਇਹ ਸੋਚ ਲਿਆ ਕੇ ਸੈਂਟਰ ਵਿੱਚ ਖੜੀ ਕਰ ਦਿੱਤੀ ਹੈ ਕਿ ਜੇ ਇੰਡੀਪੈਂਡੈਂਟ ਇੰਡੀਆ ਵਿੱਚ ਹਿੰਦੂਆਂ ਦੀ ਗੱਲ ਨਹੀਂ ਹੋਏਗੀ ਤੇ ਕਿਹਦੀ ਗੱਲ ਹੋਏਗੀ? ਹੁਣ ਮੈਂ ਇਹਨੂੰ ਕੋਈ ਕਮਿਊਨਲ ਟਿੰਜ ਨਹੀਂ ਦੇ ਰਿਹਾ, ਮੈਂ ਰੂਲਿੰਗ ਪਾਰਟੀ ਦੀ ਪੋਲਿਟਿਕਸ ਦੀ ਗੱਲ ਕਰਦਾ। ਰੂਲਿੰਗ ਪਾਰਟੀ ਦੀ ਪੋਲਿਟਿਕਸ ਇਹ ਹੈ ਜੀ। ਸੋ ਕਈ ਔਰ ਇਹ ਵੀ ਪਲੀਜ਼ ਨੋਟ ਕਰ ਲਓ, ਸਟੇਟ ਕੋਲ ਇੱਕ ਠੀਕ ਠਾਕ ਵਿਅਕਤੀ ਨੂੰ ਕਨਫਿਊਜ਼ ਕਰਨ ਦੇ, ਲੀਡ ਕਰਨ ਦੇ, ਜਿਹਨੂੰ ਮੈਂ ਮਿਸਲੀਡ ਕਹਾਂਗਾ, ਕਰਨ ਦੇ ਬੜੇ ਸਾਧਨ ਹੁੰਦੇ ਨੇ। ਜਿਵੇਂ ਫਾਰ ਐਗਜ਼ਾਮਪਲ we we media ਨੇ ਗੱਲ ਕਨਵੇ ਕਰਤੀ ਕਿ ਐਸ ਪਾਰਟੀ ਦੀ ਐਸ ਲੀਡਰਸ਼ਿਪ ਤੋਂ ਵਧੀਆ ਲੀਡਰਸ਼ਿਪ ਦਾ ਕੋਈ ਅਲਟਰਨੇਟਿਵ ਸਾਡੇ ਮੁਲਕ ਵਿੱਚ ਨਹੀਂ ਹੈਗਾ, ਸੋ ਇਸ ਕਰਕੇ ਲੋਕ ਵੋਟ ਪਾ ਰਹੇ ਨੇ। ਪਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਸੈਂਟਰਲ ਜਿਹੜੀ ਥੀਮ ਹੈ, ਉਹ ਇਹ ਹੈ।
ਕਿ ਇਸ ਮੁਲਕ ਦੀ ਮੈਜੋਰਿਟੀ ਪਾਰਟੀ, ਜਿਹੜੀ ਕਿ ਰੂਲਿੰਗ ਪਾਰਟੀ ਹੈ, ਉਹ ਕਹਿੰਦੀ ਆ ਕਿ ਜੇ ਇਸ ਮੁਲਕ ਵਿੱਚ ਅੱਜ ਹਿੰਦੂ ਇੰਡੀਆ ਦੀ ਗੱਲ ਨਹੀਂ ਹੋਏਗੀ, ਫਿਰ ਕਦੋਂ ਹੋਏਗੀ? ਤੇ ਬਿਹਾਰ ਦੇ ਕੰਟੈਕਸਟ ਵਿੱਚ ਜਿਹੜੀ ਕਮਿਊਨਿਟੀ ਫੋਕਸ ਹੈ, ਉਹ ਵੀ ਇਸ ਪੈਰਾਡਾਈਮ ਨੂੰ ਆਧਾਰ ਬਣਾ ਕੇ ਗੱਲ ਕੀਤੀ ਜਾ ਸਕਦੀ ਹੈ, ਮਤਲਬ ਉਹ ਮੀਨਿੰਗਫੁਲ ਬਣਦੀ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਗੱਲ ਨੂੰ ਸਮ ਅਪ ਕਰਦਾ। ਸੋ ਮੇਰਾ ਦੇਖਣ ਦਾ ਨਜ਼ਰੀਆ ਕੀ ਹੈ ਕਿ SIR ਜਿਹੜੀ ਹੈ, it's part of a larger design, ਯਾਨੀ ਤੁਸੀਂ ਇਦਾਂ ਕਹਿ ਲਓ ਕਿ ਲਾਰਜਰ ਡਿਜ਼ਾਈਨ ਦਾ ਇੱਕ ਹਿੱਸਾ ਇਹ ਹੈ ਜਿਹਦੇ ਵਿੱਚ ਬਾਕੀ ਸੰਸਥਾਵਾਂ ਦੀ ਤਰ੍ਹਾਂ ਇਲੈਕਸ਼ਨ ਕਮਿਸ਼ਨ ਵੀ ਇਸ ਪਾਰਟੀ ਦੀ ਸੇਵਾ ਵੀ ਰੋਲ ਪਲੇ ਕਰ ਰਿਹਾ। ਕਿਹੜੇ ਤਰੀਕੇ ਨਾਲ ਕਰ ਰਿਹਾ? ਕਿ ਜਿਹੜੇ ਸੈਕਸ਼ਨ BJP ਨੂੰ ਚੁੱਭਦੇ ਨੇ, ਉਹਨਾਂ ਨੂੰ ਬਾਹਰ ਕੱਢਣ ਦਾ ਇੱਕ ਤਰੀਕਾ ਇਹ ਵੀ ਹੈ। ਹੋਰ ਵੀ ਬੜੇ ਤਰੀਕੇ ਨੇ, ਇੱਕ ਤਰੀਕਾ ਇਹ ਵੀ ਹੈ। ਸੋ ਮੈਂ ਇਸ ਤਰੀਕੇ ਨਾਲ SIR ਦੇ ਇਸ ਡਿਜ਼ਾਈਨ ਨੂੰ ਦੇਖਦਾ। ਮਿਹਰਬਾਨੀ, ਸ਼ੁਕਰੀਆ।